Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਦੁਸਹਿਰਾ ਮਨਾਇਆ ਗਿਆ ਦੇਸ਼ ਭਰ ਦੇ ਵਿੱਚ, ਕਿਸ ਤਰ੍ਹਾਂ ਰਹੀਆਂ ਸੈਲੀਬ੍ਰੇਸ਼ਨਸ?
ਸਿੰਘ ਸਾਹਿਬ, ਅੱਜ ਪੂਰੇ ਭਾਰਤ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ ਤੇ ਸਿਆਣਿਆਂ ਨਾਲੋਂ ਵੱਧ ਚਾਅ ਨਿਆਣਿਆਂ ਨੂੰ ਹੁੰਦਾ, ਤੇ ਚਲੋ ਰਾਜਨੀਤਿਕ ਲੋਕਾਂ ਦੇ ਵੱਖੋ ਵੱਖਰੇ ਕਾਰਨ ਹੁੰਦੇ ਆ, ਪਰ ਇਹ ਜੀ ਕਿ ਅੱਜ ਵੀ ਹਰ ਸਾਲ ਦੇ ਵਾਂਗੂ ਹੀ ਆਥਣ ਦੇ ਵੇਲੇ ਤੱਕ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਬਦੀ ਦੇ ਉੱਤੇ ਨੇਕੀ ਦੀ ਜਿੱਤ ਆ ਤੇ ਵੀਹ ਦਿਨਾਂ ਬਾਅਦ ਦੀਵਾਲੀ ਆ, ਤੇ ਅੱਜ ਪ੍ਰਧਾਨ ਮੰਤਰੀ ਸਾਹਿਬ ਤੋਂ ਲੈ ਕੇ ਤੇ ਬਾਕੀ ਵੱਖ-ਵੱਖ ਨੇਤਾਵਾਂ ਦੇ ਵੱਲੋਂ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ ਆ। ਆ ਕਈ ਥਾਵਾਂ ਦੇ ਉੱਤੇ ਮਾੜੀਆਂ ਘਟਨਾਵਾਂ ਵਾਪਰਦੀਆਂ ਵਾਪਰਦੀਆਂ ਬਚੀਆਂ। ਜਲੰਧਰ ਦੇ ਵਿੱਚ ਲੋਕਾਂ ਦੇ ਉੱਤੇ ਰਾਵਣ ਡਿੱਗ ਪਿਆ ਸੀਗਾ ਤੇ ਬੜੀ ਮੁਸ਼ਕਲ ਨਾਲ ਬਚਾਅ ਹੋਇਆ। ਉਧਰ ਰਾਤ ਦੇ ਵੇਲੇ ਮਾੜੀਆਂ ਮੋਟੀਆਂ ਕਣੀਆਂ ਪਈਆਂ, ਜਿਹਦੇ ਕਰਕੇ ਲੁਧਿਆਣੇ ਦੇ ਵਿੱਚ ਧੌਣ ਡਿੱਗ ਪਈ ਸੀਗੀ ਜੀ ਰਾਵਣ ਦੀ, ਉਹ ਬੜੀ ਮੁਸ਼ਕਲ ਨਾਲ ਖੜੀ ਕੀਤੀ ਤੇ ਫਿਰ ਆਥਣ ਨੂੰ ਅੱਗ ਲਾਈ ਗਈ ਆ। ਸੋ ਇਸ ਤਰੀਕੇ ਦੀਆਂ ਨਿੱਕੀਆਂ ਮੋਟੀਆਂ ਕੁਝ ਘਟਨਾਵਾਂ ਵਾਪਰੀਆਂ, ਪਰ ਕੁੱਲ ਮਿਲਾ ਕੇ ਅੱਜ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ ਹੈ।
ਰਾਜਵੀਰ ਜਵੰਦਾ ਦੀ ਸਿਹਤ ਦਾ ਕੀ ਹਾਲ ਹੈ ਜੀ?
ਹਾਲ ਜਿਹੜਾ ਜੀ ਸੱਚੀ ਗੱਲ ਆ ਉਹ ਤਾਂ ਇਹ ਵੀ ਮੰਦੜਾ, ਕੋਈ ਬਹੁਤੀ ਸਿਹਤ ਦੇ ਵਿੱਚ ਕੋਈ ਤੰਦਰੁਸਤੀ ਵਾਲੀ ਨਵੀਂ ਖਬਰ ਨਹੀਂ ਆਈ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਆਪਦੇ ਕੋਲੋਂ ਹੀ ਏ ਆਈ ਦੇ ਰਾਹੀਂ ਵੀਡੀਓ ਬਣਾ ਬਣਾ ਪਾਈ ਜਾਂਦਾ, ਕੋਈ ਫੋਟੋਆਂ ਬਣਾ ਬਣਾ ਪਾਈ ਜਾਂਦਾ, ਉਹ ਗੱਲਾਂ ਝੂਠ ਤੂਫਾਨ ਆ ਸਾਰੀਆਂ। ਜੋ ਗੱਲਾਂ ਡਾਕਟਰ ਸਾਹਿਬਾਨ ਦੇ ਵੱਲੋਂ ਬੁਲੇਟਿਨ ਜਾਰੀ ਕਰਕੇ ਕਹੀਆਂ ਜਾਂਦੀਆਂ, ਆਪਾਂ ਯਕੀਨ ਉਹਦੇ ਉੱਤੇ ਕਰਦੇ ਸੀ। ਡਾਕਟਰ ਸਾਹਿਬਾਨ ਨੇ ਗੱਲ ਕਹਿੰਦੇ ਆ ਵੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆ। ਅੱਜ ਵੀ ਡਾਕਟਰਾਂ ਨੇ ਗੱਲ ਕਹੀ ਆ ਵੀ ਸਿਹਤ ਦੇ ਵਿੱਚ ਕੋਈ ਹਿਲਜੁਲ ਨਹੀਂ ਆ, ਬ੍ਰੇਨ ਦੇ ਵਿੱਚ ਕੋਈ ਵੀ ਮੂਵਮੈਂਟ ਨਹੀਂ ਆ, ਕੋਈ ਬਾਡੀ ਦੀ ਹਿਲਜੁਲ ਨਹੀਂ ਆ, ਬਿਲਕੁਲ ਉਵੇਂ ਹੀ ਆ ਜਿਵੇਂ ਕਿ ਪਹਿਲੇ ਦਿਨ ਤੋਂ ਆ। ਫਿਰ ਇੱਕ ਦਿਨ ਆਈ ਸੀ ਖਬਰ ਵੀ ਮਾਮੂਲੀ ਜਿਹਾ ਸੁਧਾਰ ਹੋਇਆ, ਪਰ ਉਸ ਤੋਂ ਬਾਅਦ ਸਾਰਾ ਕੁਝ ਬਿਲਕੁਲ ਪਹਿਲਾਂ ਵਾਲੀ ਥਾਂ ਦੇ ਉੱਤੇ ਆ। ਸੋ ਹਾਲਾਤ ਚਿੰਤਾਜਨਕ ਆ ਜੀ, ਅੱਜ ਵੀ ਬਹੁਤ ਚਿੰਤਾਜਨਕ ਹਾਲਾਤ ਆ, ਕੋਈ ਸਕਾਰਾਤਮਕ ਗੱਲ ਉਹਦੇ ਵਿੱਚ ਨਹੀਂ ਆ। ਅੱਜ ਪ੍ਰਤਾਪ ਸਿੰਘ ਬਾਜਵਾ ਤੇ ਕਈ ਹੋਰ ਗਾਇਕ ਆ ਜਿਹੜੇ ਉਹ ਪਹੁੰਚੇ ਸੀਗੇ ਫੋਰਟਿਸ ਹਸਪਤਾਲ ਦੇ ਵਿੱਚ, ਹਾਲ ਚਾਲ ਪੁੱਛ ਕੇ ਆਏ, ਪਰਿਵਾਰ ਦੇ ਮੈਂਬਰਾਂ ਨੂੰ ਮਿਲ ਕੇ ਆਏ ਆ। ਉਹ ਤੰਦਰੁਸਤ ਹੋਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਕਾਮਨਾ ਕਰਦੇ ਆ ਜੀ। ਪਰ ਗੱਲ ਇਹ ਜੀ ਕਿ ਅੱਜ ਦੀ ਤਰੀਕ ਦੇ ਵਿੱਚ ਡਾਕਟਰ ਸਾਹਿਬਾਨ ਇਹ ਗੱਲ ਕਹਿੰਦੇ ਆ ਕਿ ਹੋ ਸਕਦਾ ਰਾਜਵੀਰ ਜਵੰਦਾ ਨੂੰ ਲੰਮੇ ਸਮੇਂ ਵਾਸਤੇ ਵੈਂਟੀਲੇਟਰ ਦੇ ਉੱਤੇ ਰੱਖਣਾ ਪਵੇ।
ਹੂੰ ਹੂੰ ਜੇ ਪੰਜਾਬ ਦੇ ਵਿੱਚ ਕਹਿੰਦੇ ਜਿਹੜੇ ਨਸ਼ੇੜੀ ਨੇ ਉਹਨਾਂ ਦੀ ਗਿਣਤੀ ਨਾਲੋਂ ਨਸ਼ਾ ਵੇਚਣ ਵਾਲਿਆਂ ਦੀ ਗਿਣਤੀ ਜ਼ਿਆਦਾ?
ਹਾਂ ਬਿਲਕੁਲ ਜੀ, ਇਹ Report ਆ ਜਿਹੜੀ ਉਹ ਐਨ ਸੀ ਆਰ ਬੀ ਦੀ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ Report ਆ ਜਿਹੜੀ, ਉਹਨੇ ਇਹ ਗੱਲ ਕਹੀ ਆ ਵੀ ਭਾਈ ਪੰਜਾਬ ਦੇ ਵਿੱਚ ਵੀਹ ਸੌ ਤੇਈ ਦਾ ਵੈਸੇ ਵੇਰਵਾ, ਇਹ ਵੀਹ ਸੌ ਤੇਈ ਦੀ ਜਿਹੜੀ ਵੇਰਵੇ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਦੀ ਗਿਣਤੀ ਵੱਧ ਆ ਤੇ ਵਰਤਣ ਵਾਲਿਆਂ ਦੀ ਉਹਦੇ ਮੁਕਾਬਲਤਨ ਘੱਟ ਆ। ਇਹਦਾ ਮਤਲਬ ਇਹ ਜੀ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਤੇ ਨਸ਼ੇ ਦਾ ਸੇਵਨ ਕਰਨ ਵਾਲੇ ਇਹਨਾਂ ਦੀ ਮਿਲ ਕੇ ਗਿਣਤੀ ਵੱਧ ਆ। ਇਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਨਸ਼ਾ ਤਸਕਰੀ ਦੇ ਸਭ ਤੋਂ ਵੱਧ ਜਿਹੜੇ ਮਾਮਲੇ ਆ ਉਹਦੇ ਵਿੱਚ ਪੰਜਾਬ ਪਹਿਲੇ ਨੰਬਰ ਦੇ ਉੱਤੇ ਆ ਜਾਂਦਾ, ਦੂਜੀ ਗੱਲ ਇਹ ਜੀ ਕਿ ਜਿਹੜਾ ਓਵਰਡੋਜ਼ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਆ, ਇਹਦੇ ਵਿੱਚ ਵੀ ਪੰਜਾਬ ਪਹਿਲੇ ਨੰਬਰ ਦੇ ਉੱਤੇ ਆ। ਵੀਹ ਸੌ ਤੇਈ ਦੇ ਵਿੱਚ ਉਣਾਨਵੇਂ ਮੌਤਾਂ ਦਰਜ ਕੀਤੀਆਂ ਤੇ ਵੀਹ ਸੌ ਤੇ ਬਾਈ ਦੇ ਵਿੱਚ ਇੱਕ ਸੌ ਚੁਤਾਲੀ ਮੌਤਾਂ ਦਰਜ ਕੀਤੀਆਂ ਸੀ। ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼ ਨਸ਼ਾ ਤਸਕਰੀ ਦੇ ਅਨੁਪਾਤ ਦੇ ਵਿੱਚ ਦੂਜੇ ਸਭ ਤੋਂ ਵੱਡੇ ਰਾਜ ਦੇ ਤੌਰ ਤੇ ਸਾਹਮਣੇ ਆਇਆ। ਇਸ ਪਹਾੜੀ ਰਾਜ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ N D P S act ਦੇ ਤਹਿਤ ਇੱਕੀ ਸੌ ਛਿਆਲੀ ਪਰਚੇ ਦਰਜ ਹੋਏ ਆ। ਇਹਦੇ ਵਿੱਚ ਨਸ਼ੇ ਦੀ ਵਰਤੋਂ ਦੇ ਪੰਜ ਸੌ ਸੰਤਾਲੀ ਮਾਮਲੇ ਤੇ ਤਸਕਰੀ ਦੇ ਪੰਦਰਾਂ ਸੌ ਨੜਿਨਵੇਂ ਮਾਮਲੇ।
ਤੇ ਭਾਰਤ ਦੀ ਸਰਕਾਰ ਜਿਹੜੇ ਜਥਿਆਂ ਨੇ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਜਾਣੇ ਸੀ, ਉਹਨਾਂ ਨੂੰ ਆਗਿਆ ਨਹੀਂ ਸੀ ਦਿੰਦੇ ਹੁੰਦੇ, ਹੁਣ ਉਹ ਆਗਿਆ ਮਿਲਣ ਲੱਗ ਪਏਗੀ?
ਹਾਂ ਬਿਲਕੁਲ ਜੀ, ਉਹ ਆਗਿਆ ਮਿਲ ਗਈ ਹੈ ਜੀ। ਉਹ ਜਥਾ ਜਾਊਗਾ ਜੀ ਹੁਣ, ਕਿਉਂਕਿ ਪਿਛਲੇ ਦਿਨੀ ਖਬਰ ਆਈ ਸੀ ਵੀ ਇਹ ਜਥਾ ਨਹੀਂ ਜਾਣਾ, ਤਾਂ ਉਦੋਂ ਆਪਾਂ ਖਬਰ ਵੀ ਸਾਂਝੀ ਕੀਤੀ ਸੀ red fm ਦੇ ਪਰਿਵਾਰਕ ਜੀਆਂ ਦੇ ਨਾਲ ਕਿ ਉਹਨਾਂ ਨੇ ਕਹਿ ਦਿੱਤਾ ਇਹ, ਯਾਨੀ ਕਿ ਗ੍ਰਹਿ ਵਿਭਾਗ ਨੇ, ਕੇਂਦਰ ਦੇ ਗ੍ਰਹਿ ਵਿਭਾਗ ਨੇ ਚਿੱਠੀ ਪਾ ਕੇ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹਿਤੀ ਸੀ ਕਿ ਭਾਈ ਬਿਲਕੁਲ ਜਥਾ ਨਹੀਂ ਜਾਣਾ ਚਾਹੀਦਾ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਐਤਕੀ ਜਥਾ ਨਹੀਂ ਜਾਊਗਾ। ਉਹਦਾ ਕਾਰਨ ਇਹ ਸੀਗਾ ਜੀ ਕਿ ਪਹਿਲਗਾਮ ਦੇ ਹਮਲੇ ਤੋਂ ਬਾਅਦ, ਆਪਰੇਸ਼ਨ ਸੰਧੂਰ ਤੋਂ ਬਾਅਦ ਵੀ ਦੇਸ਼ ਦੇ ਹਾਲਾਤ ਆ ਜਿਹੜੇ ਸੁਖਾਵੇਂ ਨਹੀਂ ਆ ਸੁਰੱਖਿਆ ਦੇ ਪੱਖ ਤੋਂ, ਇਸ ਕਰਕੇ ਉਹ ਕਹਿੰਦੇ ਜੀ ਕਿ ਇਸ ਤਰ੍ਹਾਂ ਨਹੀਂ ਭੇਜਿਆ ਜਾ ਸਕਦਾ। ਪਰ ਨਵੀਂ ਜਾਣਕਾਰੀ ਇਹ ਆਈ ਆ ਵੀ ਅੱਜ ਇਜਾਜ਼ਤ ਮਿਲ ਗਈ ਆ, ਜਥਾ ਜਾਊਗਾ। ਪਰ ਇਹਦੇ ਵਿੱਚ ਇਹ ਆ ਵੀ ਜਿਹੜੇ ਜਿਹੜੇ ਲੋਕਾਂ ਨੇ ਸ਼੍ਰੋਮਣੀ ਕਮੇਟੀ ਨੂੰ ਪਾਸਪੋਰਟ ਦਿੱਤੇ, ਉਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਹੋਊਗੀ ਵੀ ਭਾਈ ਪਿਛੋਕੜ ਕੀ ਆ, ਵਰਤਮਾਨ ਕੀ ਆ, ਉਹ ਜਿਹੜਾ ਫੋਰਨ ਐਕਸਟਰਨਲ ਅਫੇਅਰ ਹੈਗਾ ਜੀ, ਤੇ ਵਿਭਾਗ ਦੇ ਵੱਲੋਂ ਇਹਦੇ ਵੱਲੋਂ ਸਾਰੀ ਜਾਣਕਾਰੀ ਇਕੱਤਰ ਕੀਤੀ ਜਾਊਗੀ, ਫਿਰ ਉਹ ਐਮਬੈਸੀ ਦੇ ਵਿੱਚ ਜਾਣਗੇ ਵੀਜ਼ੇ ਦੇ ਲਈ। ਸੋ ਇਹ ਜੀ ਪਰ ਜਥਾ ਜਾਊਗਾ। ਅੱਜ ਗੜਗੱਜ ਸਾਹਿਬ ਨੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਬਾਕੀ ਅਕਾਲੀ ਆਗੂਆਂ ਨੇ ਧੰਨਵਾਦ ਕੀਤਾ ਕੇਂਦਰ ਦਾ ਵੀ ਭਾਈ ਤੁਸੀਂ ਮੌਕਾ ਦਿੱਤਾ, ਬਹੁਤ ਸ਼ੁਕਰੀਆ ਜੀ।
ਪੰਜਾਬ ਦੇ ਚੀਫ ਮਿਨਿਸਟਰ ਪੰਜਾਬ ਦੀ ਇੰਡਸਟਰੀ ਨੂੰ ਥੋੜ੍ਹੀ ਜਿਹੀ ਸ਼ਹਿ ਦੇਣਾ ਚਾਹੁੰਦੇ ਆ, ਸਪੋਰਟ ਕਰਨਾ ਚਾਹੁੰਦੇ ਆ। ਬਿਜਲੀ ਹੁਣ ਉਹਨਾਂ ਨੂੰ ਸਸਤੀ ਮਿਲਣੀ ਆ ਜਾਂ ਸਿਰਫ ਰਾਤ ਨੂੰ ਸਸਤੀ ਮਿਲਣੀ ਆ?
ਹਾਂ ਬਿਲਕੁਲ ਜੀ, ਉਹ ਅਸਲ ਦੇ ਵਿੱਚ ਨਾ ਜੀ ਰਾਤ ਦੇ ਵੇਲੇ ਜਿਹੜੀ ਬਿਜਲੀ ਉਹ ਸਸਤੀ ਦੇਣ ਦੀ ਗੱਲ ਕੀਤੀ ਗਈ ਆ। ਰਾਤ ਦੇ ਵੇਲੇ ਇਹ ਬਿਜਲੀ ਆ ਜਿਹੜੀ ਉਹ ਸਸਤੀ ਮਿਲਿਆ ਕਰੂਗੀ, ਇਹ ਗੱਲ ਆਖ ਦਿੱਤੀ ਗਈ ਆ। ਤੇ ਇਹਦੇ ਵਿੱਚ ਵੇਰਵਾ ਦਿੱਤਾ ਗਿਆ ਜੀ ਵੀ ਪੰਜਾਬ ਦੇ ਵਿੱਚ ਕਈ ਉਦਯੋਗ ਆ ਜਿਹੜੇ ਉਹ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਆ, ਦੋ ਦੋ ਤਿੰਨ ਤਿੰਨ ਸ਼ਿਫਟਾਂ ਲੱਗਦੀਆਂ ਹੈਗੀਆਂ, ਦਿਨ ਰਾਤ ਕੰਮ ਚੱਲਦੇ। ਜਿਵੇਂ ਕਿ ਜਲੰਧਰ ਦੇ ਵਿੱਚ, ਪਟਿਆਲਾ, ਲੁਧਿਆਣਾ, ਮੋਹਾਲੀ ਦੇ ਵਿੱਚ ਕਈ ਇੰਡਸਟਰੀ ਦੇ ਨਾਲ ਜੁੜੇ ਲੋਕ ਐਸੇ ਆ ਜਿਨ੍ਹਾਂ ਦਾ ਵੱਡਾ ਕਾਰੋਬਾਰ ਆ ਤੇ ਉਹ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਆ। ਦਸ ਵਜੇ ਤੋਂ ਲੈ ਕੇ ਰਾਤ ਨੂੰ ਸਵੇਰੇ ਛੇ ਵਜੇ ਤੱਕ ਸਿਆਲਾਂ ਦੇ ਵਿੱਚ ਇੱਕ ਰੁਪਈਆ ਸਸਤੀ ਬਿਜਲੀ ਮਿਲਿਆ ਕਰੂਗੀ। ਸੋਲਾਂ ਅਕਤੂਬਰ ਤੋਂ ਲੈ ਕੇ ਤੇ ਇੱਕ ਮਾਰਚ ਤੱਕ ਇਹ ਆਦੇਸ਼ ਲਾਗੂ ਰਹੂਗਾ ਜੀ।
ਪੰਜਾਬ ਦੇ ਜਿਹੜੇ ਹੜ੍ਹਾਂ ਦੇ ਵਿਕਟਮ ਨੇ, ਉਹਨਾਂ ਦੇ ਮੁੜ ਵਸੇਬੇ ਲਈ ਰਾਮਦੇਵ ਨੇ ਵੀ ਕੋਈ ਕੰਟਰੀਬਿਊਸ਼ਨ ਕੀਤੀ ਹੈ ਜੀ?
ਬਿਲਕੁਲ ਜੀ, ਰਾਮਦੇਵ ਦੇ ਵੱਲੋਂ ਨਾ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਿਆ ਗਿਆ। ਰਾਮਦੇਵ ਨੇ ਮੱਥਾ ਟੇਕਿਆ ਤੇ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਵੀ ਕੀਤੀ ਹੈ। ਇੱਕ ਕਰੋੜ ਰੁਪਏ ਦਾ ਚੈੱਕ ਆ ਜਿਹੜਾ ਉਹਨਾਂ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਸੌਂਪਿਆ। ਇਹ ਗੱਲ ਕਹੀ ਆ ਵੀ ਤੁਸੀਂ ਹੜ੍ਹ ਪੀੜਤਾਂ ਦੇ ਲਈ ਕੰਮ ਕਰ ਰਹੇ ਹੋ ਤੇ ਇਸ ਕਰਕੇ ਭਾਈ ਇਹ ਸਾਡੇ ਵੱਲੋਂ ਯਾਨੀ ਕਿ ਪਤੰਜਲੀ ਦੇ ਵੱਲੋਂ ਯੋਗਦਾਨ ਹੈਗਾ। ਸੋ ਰਾਮਦੇਵ ਦੇ ਨਾਲ ਬਹੁਤ ਸਾਰੇ ਵਿਵਾਦ ਜੁੜੇ ਆ, ਸਮੇਂ-ਸਮੇਂ ਦੇ ਉੱਤੇ ਆਪਾਂ red fm ਤੇ ਸਾਂਝੇ ਵੀ ਕੀਤੇ ਆ। ਪਰ ਗੱਲ ਹੈ ਜੀ ਕਿ ਇਹ ਹੁਣ ਦਰਬਾਰ ਸਾਹਿਬ ਆਏ ਆ ਤੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਇਹਦੇ ਕਰਕੇ ਸ਼ੁਕਰੀਆ ਕਰਨਾ ਬਣਦਾ ਜੀ।
ਤੇ ਬਾਕੀ ਹੜ੍ਹ ਪੀੜਤਾਂ ਲਈ ਜਿਹੜੀ ਮੁੜ ਵਸੇਬੇ ਦੇ ਕੰਮਕਾਰ ਚੱਲ ਰਹੇ ਸਨ, ਬਰੇਤੀ ਹਟਾਈ ਜਾ ਰਹੀ, ਉਹ ਕੰਮ ਚੱਲੀ ਜਾਂਦਾ ਜੀ ਉਸੇ ਤਰੀਕੇ ਨਾਲ ਹੀ ਜਾਂ ਹੋਰ ਵੀ ਵਾਧਾ ਹੋਇਆ ਉਹਦੇ 'ਚ ਕੋਈ?
ਬਿਲਕੁਲ ਜੀ, ਬਿਲਕੁਲ ਨੇਥਨ ਸਾਹਿਬ, ਇਹ ਕੰਮ ਚੱਲੀ ਜਾਂਦਾ ਜੀ। ਦੇਖੋ, ਇਹ ਸਰਕਾਰਾਂ ਜਾਂ ਸਿਆਸੀ ਪਾਰਟੀਆਂ ਦੇ ਨਾਲੋਂ ਆਮ ਲੋਕਾਂ ਦੇ ਸਹਿਯੋਗ ਕਰਕੇ ਵੱਧ ਕੰਮ ਚੱਲ ਰਿਹਾ। ਜੇ ਇਕੱਲਾ ਆਪਾਂ ਸਿਆਸਤਦਾਨਾਂ ਦੇ ਉੱਤੇ ਛੱਡ ਦਈਏ, ਉਹਨਾਂ ਨੇ ਤਾਂ ਜਿਹੜੀ ਗੱਲ ਅੱਜ ਕਹੀ ਆ, ਐਲਾਨ ਕੀਤਾ, ਇਹ ਹੋ ਸਕਦਾ ਮਹੀਨੇ ਨੂੰ ਪੂਰਾ ਹੋ ਜਾਏ, ਹੋ ਸਕਦਾ ਹਫ਼ਤੇ ਨੂੰ ਪੂਰਾ ਹੋਵੇ। ਜਦ ਕਿ ਇੱਥੇ ਰੈਗੂਲਰਿਟੀ ਦੇ ਵਿੱਚ ਹਰ ਰੋਜ਼ ਕੰਮ ਚਾਹੀਦਾ, ਲਗਾਤਾਰਤਾ ਦੇ ਵਿੱਚ ਕੰਮ ਚਾਹੀਦਾ। ਸੋ ਲੋਕ ਉੱਥੇ ਲੱਗੇ ਹੋਏ ਜੀ ਟਰੈਕਟਰ ਆਪਦੇ ਲਿਜਾ ਕੇ। ਹਰ ਰੋਜ਼ ਜੇ ਟਰੈਕਟਰ ਚੱਲਦਾ ਇੱਕ ਰੇਤ ਵਾਲੀ ਥਾਂ ਦੇ ਉੱਤੇ ਤੇ ਸੱਤ ਅੱਠ ਰੁਪਏ ਦਾ ਤੇਲ ਚਾਹੀਦਾ ਉਹਨੂੰ, ਤੇ ਇੱਕ ਦਿਨ ਦੇ ਵਿੱਚ ਜੇ ਸੌ ਟਰੈਕਟਰ ਚੱਲਦਾ ਇੱਕ ਥਾਂ ਦੇ ਉੱਤੇ ਤੇ ਸੱਤ ਅੱਠ ਲੱਖ ਦਾ ਤੇਲ ਹੋ ਗਿਆ। ਇਹ ਤਾਂ ਜੀ ਮਤਲਬ ਇਹ ਜੀ ਕਿ ਇੱਕ ਮਹੀਨੇ ਦੇ ਵਿੱਚ ਤੇ ਦੋ ਕਰੋੜ ਤੋਂ ਉੱਤੇ ਦਾ ਤੇਲ ਤਾਂ ਇੱਕ ਦੋ ਤਿੰਨ ਪਿੰਡਾਂ ਦੇ ਵਿੱਚ ਹੀ ਹੋ ਗਿਆ ਇਸ ਤਰੀਕੇ ਦੇ ਨਾਲ। ਸੋ ਇਹ ਵੀ ਕਿ ਉੱਥੇ ਲੋਕ ਆ ਜਿਹੜੇ ਉਹ ਦਾਨ ਬਹੁਤ ਕਰ ਰਹੇ ਆ। ਕੋਈ ਕਹਿੰਦਾ ਜੀ ਮੇਰੇ ਵੱਲੋਂ ਇੱਥੇ ਜੀ ਦਸ ਹਜ਼ਾਰ ਲੀਟਰ ਤੇਲ ਦਾਨ, ਕੋਈ ਪੰਜ ਹਜ਼ਾਰ ਲੀਟਰ ਤੇਲ ਦਾਨ। ਸੋ ਇਸ ਤਰੀਕੇ ਨਾਲ ਲੋਕ ਮਦਦ ਕਰ ਰਹੇ ਜੀ।
ਤੇ ਬਾਕੀ ਦੂਸਰੇ ਪਾਸੇ ਰਣਜੀਤ ਸਾਗਰ ਦੇ ਵਿੱਚੋਂ ਕਹਿੰਦੇ ਪਾਣੀ ਫੇਰ ਛੱਡਤਾ ਜੀ।
ਹਾਂ ਬਿਲਕੁਲ ਜੀ, ਰਣਜੀਤ ਸਾਗਰ ਡੈਮ ਦੇ ਵਿੱਚੋਂ ਅੱਜ ਪਾਣੀ ਛੱਡਿਆ ਗਿਆ ਕਿਉਂਕਿ ਇੱਥੇ ਪਾਣੀ ਕਾਫੀ ਮਾਤਰਾ ਦੇ ਵਿੱਚ ਜਮ੍ਹਾਂ, ਪੈਂਤੀ ਹਜ਼ਾਰ ਸੱਤ ਸੌ ਤਰਵੰਜਾ ਕਿਊਸਕ ਪਾਣੀ ਅੱਜ ਰਣਜੀਤ ਸਾਗਰ ਡੈਮ ਦੇ ਵਿੱਚੋਂ ਛੱਡਿਆ, ਜਿਹਦੇ ਕਰਕੇ ਰਾਵੀ ਅੰਦਰ ਪਾਣੀ ਦਾ ਪੱਧਰ ਵਧਿਆ। ਤੇ ਆਪਾਂ ਜਾਣਦੇ ਕਿ ਪਿਛਲੇ ਮਹੀਨੇ ਤੇ ਰਾਵੀ ਦੇ ਵਿੱਚ ਪਾਣੀ ਛੱਡਣ ਦੇ ਪਾਣੀ ਆਉਣ ਦੇ ਕਰਕੇ ਤੇ ਧੁੱਸੀ ਬੰਨ੍ਹ ਟੁੱਟ ਗਿਆ ਸੀ ਤੇ ਪਾਣੀ ਨੇ ਭਿਆਨਕ ਤਬਾਹੀ ਮਚਾਈ ਸੀਗੀ। ਸੋ ਅੱਜ ਪਤਾ ਲੱਗਾ ਜੀ ਕਿ ਸਵੇਰੇ ਤੇ ਗੇਟ ਨੰਬਰ ਇੱਕ ਖੋਲ੍ਹਿਆ ਗਿਆ, ਫਿਰ ਉਸ ਤੋਂ ਬਾਅਦ ਬਾਕੀ ਗੇਟ ਵੀ ਖੋਲ੍ਹੇ ਗਏ ਆ। ਹਾਲਾਂਕਿ ਕੋਈ ਨੁਕਸਾਨ ਤਾਂ ਨਹੀਂ ਵੀ ਕਹਿ ਦਈਏ ਵੀ ਇੱਕ ਵਾਰੀ ਫਿਰ ਬੰਨ੍ਹ ਟੁੱਟ ਗਿਆ ਤੇ ਭਾਈ ਲੋਕ ਜਲਮਗਨ ਹੋ ਗਏ ਵੀ ਪਾਣੀ ਬਹੁਤ ਆ ਗਿਆ, ਪਰ ਇਹ ਹੈ ਜੀ ਕਿ ਉਹਨੂੰ ਥੋੜ੍ਹਾ ਜਿਹਾ ਠਹਿਰਾ ਦੇਣ ਦੇ ਲਈ, ਥੋੜ੍ਹਾ ਜਿਹਾ ਉਹਦਾ ਭਾਰ ਹੌਲਾ ਕਰਨ ਦੇ ਲਈ ਤੇ ਪਾਣੀ ਅੱਜ ਫਿਰ ਛੱਡਿਆ ਗਿਆ ਹੈ।
ਹੂੰ ਤੇ ਬਾਕੀ ਮੱਧ ਪ੍ਰਦੇਸ਼ ਦੇ ਵਿੱਚ ਜਦੋਂ ਮੂਰਤੀ ਪੂਜਾ ਚੱਲ ਰਹੀ ਸੀ ਉਸ ਵੇਲੇ ਕੋਈ ਹਾਦਸਾ ਵਾਪਰ ਗਿਆ ਜੀ?
ਹਾਂ ਬਿਲਕੁਲ ਜੀ, ਬੜਾ ਦੁਖਦਾਈ ਹਾਦਸਾ ਵਾਪਰਿਆ ਇਹ ਮੱਧ ਪ੍ਰਦੇਸ਼ ਦੇ ਵਿੱਚ ਮੂਰਤੀ ਵਿਸਰਜਨ ਦੇ ਮੌਕੇ ਤੇ ਇੱਥੇ ਟਰੈਕਟਰ ਟਰਾਲੀ ਡੁੱਬ ਗਈ ਆ। ਇਹ ਮੱਧ ਪ੍ਰਦੇਸ਼ ਦੇ ਖੰਡਵਾ ਖੇਤਰ ਦੇ ਵਿੱਚ ਦੁਰਗਾ ਪ੍ਰਤਿਮਾ ਯਾਨੀ ਕਿ ਦੁਰਗਾ ਮੂਰਤੀ ਵਿਸਰਜਨ ਮੌਕੇ ਟਰੈਕਟਰ ਟਰਾਲੀ ਤਲਾਬ ਦੇ ਵਿੱਚ ਡਿੱਗ ਪਈ ਆ। ਅੱਠ ਬੱਚਿਆਂ ਸਮੇਤ ਗਿਆਰਾਂ ਲੋਕਾਂ ਦੀ ਮੌਤ ਹੋਈ ਆ। ਨੌ ਸਾਲ ਦੇ ਬੱਚੇ ਤੋਂ ਲੈ ਕੇ ਪੱਚੀ ਸਾਲ ਦੇ ਨੌਜਵਾਨ ਆ ਜਿਹੜੇ ਇਹ ਮ੍ਰਿਤਕਾਂ ਦੇ ਵਿੱਚ। ਇਹਨਾਂ ਲੋਕਾਂ ਦੀ ਹਾਲਤ ਗੰਭੀਰ ਆ। ਪੈਂਤੀ ਤੋਂ ਚਾਲੀ ਲੋਕਾਂ ਦੇ ਡੁੱਬਣ ਦੀ ਜਾਣਕਾਰੀ ਮਿਲੀ ਆ। ਸੋ ਪਤਾ ਲੱਗਾ ਜੀ ਕਿ ਇੱਥੇ ਜਦੋਂ ਲੋਕ ਜਾਂਦੇ ਸੀਗੇ ਮੂਰਤੀ ਵਿਸਰਜਨ ਦੇ ਲਈ, ਕਿਉਂਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖੋ ਵੱਖਰੀਆਂ ਧਾਰਮਿਕ ਆਸਥਾਵਾਂ, ਤੇ ਇੱਥੇ ਤਲਾਅ ਦੇ ਵਿੱਚ ਡੁੱਬ ਗਈ ਹੈ ਟਰੈਕਟਰ ਟਰਾਲੀ।
ਟਹਿਣਾ ਜੀ, ਪੰਜਾਬ ਦੇ ਵਿੱਚ ਬੀਜੇਪੀ ਪੈਰ ਪੱਕੇ ਕਰਨ ਲਈ ਕੀ ਕੀ ਯਤਨ ਕਰ ਰਹੇ ਨੇ?
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹ ਹੈ ਵੀ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਆ ਵੀ ਪੰਜਾਬ ਦੇ ਵਿੱਚ ਜਿਵੇਂ ਕਿਵੇਂ ਆਪਾਂ ਆਪਦਾ ਸਿਸਟਮ ਫਿੱਟ ਕਰ ਲਈਏ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਸਿੱਖ ਚਿਹਰੇ, ਪ੍ਰਭਾਵਸ਼ਾਲੀ ਸਿੱਖ ਚਿਹਰੇ ਲੱਭੇ ਜਾ ਰਹੇ ਆ। ਵੈਸੇ ਵੀ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੀ ਕੋਈ ਵੀ ਤੁਸੀਂ ਬੀਜੇਪੀ ਦੀ ਸਟੇਜ ਦੇਖ ਲਓ, ਤੁਹਾਨੂੰ ਉਹਦੇ ਉੱਤੇ ਜਿੰਨੇ ਵੀ ਚਿਹਰੇ ਦਿਸਦੇ ਆ ਦਸਤਾਰਾਂ ਵਾਲੇ, ਉਹਦੇ ਵਿੱਚੋਂ ਪਚਾਨਵੇਂ ਫੀਸਦੀ ਨਵੇਂ ਆ ਜਿਹੜੇ ਕਿ ਕਾਂਗਰਸ ਦੇ ਵਿੱਚੋਂ ਜਾਂ ਹੋਰ ਪਾਸਿਓਂ ਆਏ ਆ। ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਆਪਣੀਆਂ ਸਾਰੀਆਂ ਗੋਟੀਆਂ ਫਿੱਟ ਕਰਨ ਦੇ ਲਈ ਦਿਨ ਰਾਤ ਯਤਨ ਕੀਤਾ ਜਾ ਰਿਹਾ। ਉਹ ਜਾਣਦੇ ਵੀ ਭਾਈ ਐਤਕੀ ਜੇਕਰ ਜੁਗਾੜ ਲੱਗ ਗਿਆ, ਉਹ ਐਤਕੀ ਕਿਸੇ ਦੇ ਸਹਿਯੋਗ ਨਾਲ ਲੱਗ ਜੇ ਭਾਵੇਂ, ਤੇ ਫਿਰ ਅਗਲੀ ਵਾਰ ਆਪਾਂ ਇਕੱਲੇ ਹੀ ਸਾਰਾ ਕੁਝ ਸਾਂਭ ਲਾਂਗੇ, ਫਿਰ ਕਿਸੇ ਦੀ ਲੋੜ ਵੀ ਨਹੀਂ ਪੈਣੀ।
ਸੋ ਕੇਜਰੀਵਾਲ ਨਾਲ ਮੀਟਿੰਗਾਂ ਦਾ ਮਤਲਬ ਇਹ ਆ ਕਿ ਉਹ ਉਹਨਾਂ ਨਾਲ ਸਾਂਝੀ ਸਰਕਾਰ ਬਣਾਉਣੀ ਚਾਹੁੰਦੇ ਆ?
ਬਿਲਕੁਲ ਜੀ ਬਿਲਕੁਲ, ਤੇ ਕੇਜਰੀਵਾਲ ਹੋਰੀ ਵੀ ਜਾਣਦੇ ਆ ਵੀ ਦੇਖੋ ਭਗਵੰਤ ਮਾਨ ਹੋਰਾਂ ਦੇ ਮੂੰਹ ਨੂੰ ਵੋਟਾਂ ਪਾਈਆਂ ਪਿਛਲੀ ਵਾਰੀ ਤਾਂ ਆਪਾਂ ਜਾਣਦੇ ਆ, ਤੇ ਭਗਵੰਤ ਮਾਨ ਹੋਰੀਆਂ ਜਿਹੜੇ ਉਹ ਆਪਦੇ ਜ਼ੋਰ ਦੇ ਨਾਲ ਹੀ ਹੁਣ ਤੱਕ ਮੁੱਖ ਮੰਤਰੀ ਆ, ਨਹੀਂ ਤਾਂ ਇਹਨਾਂ ਨੇ ਤਾਂ ਕਦੋਂ ਦੇ ਬਦਲ ਦੇਣੇ ਸੀ।
ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਚਿਹਰਾ ਬਣਾਉਣ ਦੀ ਥਾਂ ਦੇ ਉੱਤੇ ਮੇਰਾ ਖਿਆਲ ਆ ਵੀ ਇਹ ਕੋਈ ਨਵਾਂ ਤਿਕੜਮ ਲੜਾਉਣਗੇ ਤੇ ਉਧਰਲੇ ਪਾਸੇ ਨੂੰ ਜਾਣ ਦੀ ਤਿਆਰੀ ਕਰ ਰਹੇ ਆ।
ਹੂੰ ਹੂੰ ਜੇ ਆਮ ਆਦਮੀ ਪਾਰਟੀ ਇਕੱਲੀ ਸਰਕਾਰ ਬਣਾ ਸਕਦੀ ਆ ਜਾਂ ਉਹਨਾਂ ਨੇ ਬਣਾਈ ਹੋਈ ਆ, ਉਹ ਕਾਹਤੇ ਭਾਜਪਾ ਨਾਲ ਰਲ ਕੇ ਸਰਕਾਰ ਬਣਾਉਣਗੇ?
ਦੇਖੋ, ਪਿਛਲੇ ਕੁਝ ਕੁ ਸਮੇਂ ਦੇ ਵਿੱਚ ਨਾ ਜੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂਗਾ। ਇਹਦੇ ਵਿੱਚ ਰਿਪੋਰਟਿੰਗ ਕੇਂਦਰ ਵੀ ਦੋ ਤਿੰਨ ਬਣੇ ਪਏ ਆ। ਪਾਰਟੀ ਦੇ ਵਿੱਚ ਕਈ ਵਿਧਾਇਕਾਂ, ਕਈ ਮੰਤਰੀਆਂ ਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਜੁੜੇ ਆ। ਸੋ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕਈ ਕੰਮ ਚੰਗੇ ਵੀ ਹੋਏ ਤੇ ਕਈ ਚੰਗੇ ਤੋਂ ਉਲਟ ਵੀ ਹੋਏ ਆ, ਜਿਹਦੇ ਕਰਕੇ ਫਿਲਹਾਲ ਰਾਏ ਆ ਜਿਹੜੀ ਉਹ ਰਲਵੀਂ ਮਿਲਵੀਂ ਆ। ਦੂਜਾ ਇਹ ਹੈ ਜੀ ਕਿ ਦੇਖੋ ਜੋ ਕੇਜਰੀਵਾਲ ਹੋਰੀ ਚਾਹੁੰਦੇ ਆ ਉਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਨਹੀਂ ਹੋ ਰਿਹਾ। ਉਹ ਚਾਹੁੰਦੇ ਜੀ ਕਿ ਹਰ ਥਾਂ ਦੇ ਉੱਤੇ ਸਾਡਾ ਕੰਮ ਫਿੱਟ ਹੋਵੇ, ਪਰ ਪੰਜਾਬੀ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਤੇ ਉਹ ਫਿਰ ਆਪਦੀ ਥੋੜ੍ਹੀ ਜਿਹੀ ਅੜੀ ਵੀ ਪਕਾਉਣੀ ਚਾਹੁੰਦੇ ਆ ਜੀ।
ਇੱਕ ਸੋਸ਼ਲ ਮੀਡੀਆ ਦਾ ਪੋਡਕਾਸਟਰ ਆ, ਉਹ ਮੁੰਡਾ ਕਹਿੰਦਾ ਕੇਜਰੀਵਾਲ ਕਿਤੇ ਭਾਜਪਾ ਨੂੰ ਨਾ ਲੈ ਬੈਠੇ।
ਭਾਜਪਾ ਦੇ ਕੋਲੇ ਪੰਜਾਬ 'ਚ ਹੈ ਹੀ ਕੁਛ ਨਹੀਂ ਗਤਨ ਸਾਹਿਬ। ਭਾਜਪਾ ਦੇ ਕੋਲੇ ਗਵਾਉਣ ਨੂੰ ਕੀ ਆ ਪੰਜਾਬ ਦੇ ਵਿੱਚ? ਜਾਂ ਤਾਂ ਹੋਵੇ ਵੀ ਪੰਜਾਬ ਦੇ ਵਿੱਚ ਭਾਜਪਾ ਦੇ ਕੋਲੇ ਹੈਗੇ ਜੀ ਇਹਨਾਂ ਦੇ ਪੱਚੀ ਤੀਹ ਵਿਧਾਇਕ ਆ, ਇਹਨਾਂ ਦੇ ਸੰਸਦ ਮੈਂਬਰ ਬਹੁਤ ਸਾਰੇ ਆ, ਇਹਨਾਂ ਦੀ ਬੱਲੇ ਬੱਲੇ ਆ, ਵਿਰੋਧੀ ਧਿਰ ਦੇ ਵਿੱਚ ਆ। ਭਾਜਪਾ ਦੇ ਕੋਲੇ ਕੁਛ ਨਹੀਂ ਗਾ ਗਵਾਉਣ ਨੂੰ ਜੀ।
ਹੂੰ ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਗਰਮ ਆ ਜੀ। ਅੱਜ ਪੰਜਾਬ ਦੇ ਵਿੱਚ ਗਰਮੀ ਰਹੀ ਆ। ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਪਿਆ ਜੀ, ਜਿਵੇਂ ਜਲੰਧਰ ਦੇ ਵਿੱਚ ਕਿਣਮਣ ਕਿਣਮਣ ਜੇ ਹੋਈ ਹੈ ਸਵੇਰ ਦੇ ਵੇਲੇ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਕਣੀਆਂ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।